ਦੋਰਾਹਾ ਕਦੋਂ ਚੌਕ ਨੇੜੇ ਸਰਵਿਸ ਰੋਡ ਤੇ ਮੋਟਰਸਾਈਕਲ ਸਵਾਰ ਨੂੰ ਕਿਸੇ ਅਣਪਛਾਤੀ ਗੱਡੀ ਨੇ ਮਾਰੀ ਟੱਕਰ। ਮੋਟਰਸਾਈਕਲ ਸਵਾਰ ਨੌਜਵਾਨ ਦੀ ਹੋਈ ਮੌਤ, ਗੱਡੀ ਚਾਲਕ ਗੱਡੀ ਸਮੇਤ ਫਰਾਰ। ਮਿਲੀ ਜਾਣਕਾਰੀ ਅਨੁਸਾਰ ਇੱਕ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਕੱਦੋਂ ਚੌਂਕ ਤੋਂ ਸਰਵਿਸ ਰੋਡ ਉੱਪਰ ਖੰਨਾ ਵੱਲ ਜਾ ਰਿਹਾ ਸੀ। ਜਿੱਦਾਂ ਹੀ ਉਹ ਮਾਰੂਤੀ ਸ਼ੋਰੂਮ ਦੇ ਨੇੜੇ ਪਹੁੰਚਿਆ ਤਾਂ ਉਸ ਨੂੰ ਕਿਸੇ ਅਣਪਛਾਤੇ ਵਾਹਨ ਨੇ ਪਿੱਛੋਂ ਟੱਕਰ ਮਾਰ ਦਿੱਤੀ, ਜਿਸ ਦੇ ਚੱਲਦੇ ਉਹ ਨੌਜਵਾਨ ਸੜਕ ਤੇ ਡਿੱਗ ਗਿਆ ਅਤੇ ਅਣਪਛਾਤੇ ਵਾਹਨ ਉਸ ਨੂੰ ਦਰੜ ਕੇ ਫਰਾਰ ਹੋ ਗਿਆ। ਉੱਥੇ ਹੀ ਮ੍ਰਿਤਕ ਦੀ ਪਹਿਚਾਣ ਅਮਿਤ ਕੁਮਾਰ, ਉਮਰ ਕਰੀਬ 21 ਸਾਲ ਵਜੋਂ ਹੋਈ। ਉੱਥੇ ਹੀ ਮੌਕੇ ਤੇ ਪੁਲਿਸ ਪਹੁੰਚ ਗਈ ਅਤੇ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਕੀ ਨਾਂ ਤੁਹਾਡਾ?
ਮੇਰਾ ਉਦੈ ਕੁਮਾਰ ਆ।
ਕੀ ਹਾਦਸਾ ਹੋਇਆ ਜੀ?
ਮੇਰਾ ਭਰਾ ਜਾ ਰਿਹਾ ਸੀ ਮਾਸੀ ਨੂੰ ਮਿਲਣ, ਮੇਰਾ ਵਿੱਚ ਕਿੱਚ ਗੱਡੀ ਦਾ ਕਿਸੇ ਨੇ ਠੋਕ ਤਾ, ਪਤਾ ਨਹੀਂ ਲੱਗਿਆ।
ਪਤਾ ਲੱਗਿਆ ਕਿੱਦਾਂ ਹਾਦਸਾ ਹੋਇਆ?
ਨਹੀਂ ਪਤਾ ਲੱਗਿਆ ਜੀ।
ਕਿੰਨੇ ਸਾਲ ਦੀ ਉਮਰ ਸੀ ਉਹਦੀ?
ਉਹਦੀ 21 ਸਾਲ ਦੀ ਉਮਰ ਸੀ।
ਨਹੀਂ, ਇਹ ਕਿੱਧਰ ਨੂੰ ਜਾ ਰਿਹਾ ਸੀ?
ਇਹ ਬੀਜੇ ਜਾ ਰਿਹਾ ਸੀਗਾ।
ਕਾਹਤੇ ਸੀ?
ਮੋਟਰਸਾਈਕਲ ਤੇ, ਆਈ ਮੋਟਰਸਾਈਕਲ ਸੀ ਜੀ।
ਪਤਾ ਲੱਗਿਆ ਕਿ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਕੁਝ?
ਕੁਛ ਨਹੀਂ ਪਤਾ, ਮੈਂ ਤਾਂ ਫੈਕਟਰੀ ਤੋਂ ਛੁੱਟੀ ਲੈ ਕੇ ਹੁਣੇ ਜਾ ਕੇ ਆਇਆ।
ਕੀ ਨਾਮ ਸੀਗਾ ਇਹਦਾ?
ਅਮਿਤ ਕੁਮਾਰ ਨਾਮ ਸੀ ਜੀ ਇਹਦਾ।
ਹਰਜੀਤ ਜੀ, ਕੀ ਮਾਮਲਾ ਹੋਇਆ ਇੱਥੇ?
ਮਾਮਲਾ ਇਹ ਹੈ ਜੀ, ਅੱਜ ਸਵੇਰੇ ਕੋਈ 8:40 ਦਾ ਟਾਈਮ ਹੋਊਗਾ ਤੇ ਉਸ ਵਕਤ ਇਹ ਜਿਹੜਾ ਰੋਡ ਹੈ ਦੋਰਾਹਾ ਤੋਂ ਬੀਜਾ ਦੀ ਤਰਫ, ਇੱਕ ਅਮਿਤ ਕੁਮਾਰ ਦਾ ਨੌਜਵਾਨ ਹੈ, ਬਿਰਜਮੋਹਨ ਚੌਧਰੀ ਇਹਦੇ ਫਾਦਰ ਦਾ ਨਾਂ ਹੈ। ਇੱਥੇ ਉਸੇ ਫੈਕਟਰੀ ਵਿੱਚ ਨਗਦ ਦਾ ਕੰਮ ਕਰਦੇ, ਪੈਸੇ ਪੂਸੇ ਇਕੱਠੇ ਕਰਨ ਦਾ। ਉਸ ਸੰਬੰਧੀ ਅੱਜ ਸਵੇਰੇ ਇਹ ਦੋਰਾਹੇ ਸਾਈਡ ਤੋਂ ਬੀਜੇ ਨੂੰ ਜਾ ਰਹੇ ਸੀ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ। ਇਸ ਵਕਤ ਕਿਸੇ ਅਨਨੋਨ ਵਹੀਕਲ ਨੇ ਇਹਨੂੰ ਬੈਕ ਸਾਈਡ ਤੋਂ ਹਿੱਟ ਮਾਰਤੀ, ਜਿਹਦੀ ਫਿਰ ਇੱਥੇ ਔਨ the spot death ਹੋ ਗਈ। ਅਸੀਂ ਮੌਕੇ ਤੇ ਆਏ ਹਾਂ, ਐਂਬੂਲੈਂਸ ਦਾ ਇੰਤਜ਼ਾਮ ਕਰਕੇ ਡੈੱਡ ਬੋਡੀ ਨੂੰ ਅਸੀਂ ਹਸਪੀਟਲ ਖੰਨੇ ਜਿਹੜਾ ਸ਼ਿਫਟ ਕਰਾਤਾ। ਅਗਲੀ ਕਾਰਵਾਈ ਜਿਹੜੀ ਮੁਕੱਦਮਾ ਦਰਜ ਕਰਕੇ ਇਹਨਾਂ ਦੇ ਪਰਿਵਾਰ ਦੇ ਮੈਂਬਰ ਆ ਗਏ, ਉਹਨਾਂ ਬਿਆਨ ਲੈ ਕੇ ਜਿਵੇਂ ਵੀ ਕਾਰਵਾਈ ਹੋਊਗੀ ਉਹ ਅਮਲ ਚ ਲਿਆਂਦੀ ਜਾਊਗੀ।
ਜੀ ਸਰ, ਜਿਹੜੇ ਇਹ ਵਾਹਨ ਨੇ ਇਹਨੂੰ ਟੱਕਰ ਮਾਰੀ ਆ, ਉਹਦੇ ਵੱਲੋਂ ਇਹ ਦਰੜਿਆ ਵੀ ਗਿਆ ਜੀ?
ਇਹ ਟੱਕਰ ਮਾਰਦੀ ਸਾਰ ਇਹ ਜਿਵੇਂ ਅਸੀਂ ਮੌਕੇ ਤੇ ਦੇਖਦੇ ਆ, ਇੱਕ ਤਾਂ ਮੋਟਰਸਾਈਕਲ ਡਿੱਗ ਗਿਆ, ਫਿਰ ਉਹਦੇ ਉੱਪਰ ਦੀ ਜਿਵੇਂ ਉਹਦੀ ਪੈਂਟ ਦੇ ਉੱਪਰ ਟਾਇਰ ਦੇ ਚੜ੍ਹਨ ਦੇ ਨਿਸ਼ਾਨ ਹੈ। ਗੱਡੀ ਦਾ ਟਾਇਰ ਉਹ ਮੁੰਡੇ ਦੇ ਜਿਹੜਾ ਪਿੱਛੇ ਲੱਕ ਦੇ ਉੱਪਰ ਲੰਘਿਆ ਹੋਇਆ ਲੱਗਦਾ ਤੇ ਉਹ ਬਿਲਕੁਲ ਚੂਲਾ ਉਹਦਾ ਟੁੱਟ ਗਿਆ ਜੀ। ਇਸ ਕਰਕੇ ਉਹਦੀ ਮੌਕੇ ਡੈਥ ਹੋ ਗਈ।